ਪਿਆਰੇ ਪੰਜਾਬੀਓ, ਮੈਂ ਤੁਹਾਡਾ ਆਪਣਾ ਰਣਜੀਤ ਸਿੰਘ ਸੰਧੂ ਉਬੋਕੇ, ਜ਼ਿਲ੍ਹਾ ਇੰਚਾਰਜ ਤਰਨਤਾਰਨ, ਬਹੁਜਨ ਸਮਾਜ ਪਾਰਟੀ। ਅੱਜ ਪਿਆਰੇ ਪੰਜਾਬੀਓ, ਆਪਣੇ ਪੰਜਾਬ ਉੱਤੇ ਬਹੁਤ ਵੱਡੀ ਮੁਸੀਬਤ ਬਣੀ ਹੋਈ ਹੈ। ਅੱਜ ਸਾਨੂੰ ਏਕੇ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ। ਅੱਜ ਸਾਡੇ ਪੰਜਾਬ ਦੇ 8-10 ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਹੜ੍ਹਾਂ ਦੀ ਬਹੁਤ ਵੱਡੀ ਆਫਤ ਆਈ ਹੋਈ ਹੈ, ਪਾਣੀ ਦੇ ਵਿੱਚ ਅੱਜ ਸਾਡੇ ਭੈਣ ਭਰਾ, ਬੱਚੇ, ਬਜ਼ੁਰਗ, ਸਾਡੇ ਮਾਲ ਡੰਗਰ, ਸਾਡੀ ਜ਼ਮੀਨ ਜਾਇਦਾਦ ਸਭ ਅੱਜ ਦਾਅ 'ਤੇ ਲੱਗੀ ਹੋਈ ਹੈ। ਜਿਨ੍ਹਾਂ ਕੋਲ ਅੱਜ ਖਾਣ ਵਾਸਤੇ ਕੁਛ ਨਹੀਂ, ਪੂਰੀ ਮਿਹਨਤ ਜਾਰੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀਆਂ ਵੀ ਸੰਸਥਾਵਾਂ ਲੱਗੀਆਂ ਹੋਈਆਂ ਹੈ, ਪਰਮਾਤਮਾ ਉਹਨਾਂ ਸੰਸਥਾਵਾਂ ਨੂੰ ਇਹਨਾਂ ਹੜ੍ਹਾਂ ਦੇ ਵਿੱਚ ਫਸੇ ਲੋਕਾਂ ਦੀ ਸੇਵਾ ਕਰਨ ਦਾ ਬਲ ਬਖਸ਼ੇ ਔਰ ਜਿਹੜੇ ਪਾਣੀ ਦੇ ਵਿੱਚ ਛੱਤਾਂ 'ਤੇ ਬੈਠੇ ਆ, ਪਾਣੀ ਦੇ ਵਿੱਚ ਫਸੇ ਆ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਇਹ ਦੁੱਖ ਦੀ ਘੜੀ ਦੇ ਨਾਲ ਨਿਬੜਨ ਦਾ ਬਲ ਬਖਸ਼ੇ। ਔਰ ਸਮੁੱਚੇ ਪੰਜਾਬ ਨੂੰ ਇਹੋ ਹੀ ਅਪੀਲ ਹੈ ਕਿ ਜਿੰਨਾ ਵੀ ਹੋ ਸਕਦਾ ਏ, ਜਿੰਨੀ ਵੀ ਕੋਈ ਮਦਦ ਕਰ ਸਕਦਾ ਏ, ਜਿੰਨੀ ਤੁਹਾਡੀ ਹੈਸੀਅਤ ਆ, ਉਸ ਹੈਸੀਅਤ ਮੁਤਾਬਕ ਜਿੰਨਾ ਵੀ ਸਰਦਾ ਬਣਦਾ ਏ, ਅੱਜ ਸਾਡੇ ਤੁਹਾਡੇ ਸਹਿਯੋਗ ਦੀ ਲੋੜ ਹੈ। ਅੱਜ ਸਾਨੂੰ ਪੰਜਾਬ ਦੇ ਉਹਨਾਂ ਲੋਕਾਂ ਨੂੰ ਬਚਾਉਣ ਦੀ ਲੋੜ ਹੈ ਜਿਹੜੇ ਇਸ ਆਫਤ ਦੇ ਵਿੱਚ ਫਸੇ ਹੈ। ਵਾਹਿਗੁਰੂ ਤੋਂ ਉੱਤੇ ਕੁਛ ਨਹੀਂ ਹੈ, ਵਾਹਿਗੁਰੂ 'ਤੇ ਭਰੋਸਾ ਹੋਣਾ ਚਾਹੀਦਾ ਹੈ ਅਤੇ ਮੁਸੀਬਤਾਂ ਸਭ ਟਲ ਜਾਂਦੀਆਂ ਹੈ। ਔਰ ਤਕੜੇ ਹੋ ਕੇ ਲੱਗੇ ਰਹੋ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ। ਜਿੰਨੇ ਵੀ ਸੰਸਥਾਵਾਂ ਲੱਗੀਆਂ ਹੈ, ਜਿੰਨੀਆਂ ਵੀ partyan ਲੱਗੀਆਂ ਹੈ, ਜਿੰਨੇ ਵੀ ਧਰਮ ਸਮਾਜੀ ਲੱਗੇ ਆ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਆ। ਪਰਮਾਤਮਾ ਅੱਗੇ ਫੇਰ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਭ ਨੂੰ ਇਸ ਮੁਸੀਬਤ ਦੇ ਨਾਲ ਲੜਨ ਦਾ ਬਲ ਬਖਸ਼ੇ ਔਰ ਸੱਚੇ ਪਾਤਸ਼ਾਹ ਮਿਹਰ ਕਰੇ ਕਿ ਇਹ ਮੁਸੀਬਤ ਜਿਹੜੀ ਆ ਛੇਤੀ ਤੋਂ ਛੇਤੀ ਟਲ ਜਾਵੇ ਔਰ ਸਾਡੇ ਬੱਚੇ, ਬਜ਼ੁਰਗ, ਭੈਣ ਭਰਾ, ਮਾਲ ਡੰਗਰ ਸਹੀ ਸਲਾਮਤ ਆਪਣੇ ਪਰਿਵਾਰਾਂ ਵਿੱਚ ਹੱਸਦੇ ਵੱਸਦੇ ਮੁੜ ਫਿਰ ਪੰਜਾਬ, ਸਾਡਾ ਪੰਜਾਬ ਹਰਿਆ ਭਰਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।